ਖੜ੍ਹ ਜਾ ਇੱਕ ਮਿੰਟ। ਅਮਰ ਰਹੇ, ਅਮਰ ਰਹੇ।
ਹਾਂਜੀ ਭਾਜੀ। ਕਿਹਨੂੰ ਕਿਹਨੂੰ ਜੀ? ਅੱਛਾ ਜੀ। ਕਰਨ ਲੱਗੇ ਜੀ? ਹਾਂ, ਬਸ ਇੱਥੇ 15-20 ਮਿੰਟ ਤੱਕ ਆਪਾਂ ਮੂਵ ਕਰ ਜਾਣਾ ਜੀ। ਉਹ ਟਰੱਕ ਵਗੈਰਾ ਸਾਰਾ ਓਕੇ ਹੋ ਗਿਆ ਜੀ ਕੰਮ।
ਗੇਟ ਪੱਚੋ ਸੱਤ। ਪੇਸ਼ ਕਰ।
ਗੇਟ ਬੇਸ਼ੱਕ।
ਇੱਥੇ ਖੜ੍ਹ ਜਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਡੇ ਨਾਲ ਉਹੀ ਭੱਜਦਾ, ਸਾਡੇ ਨਾਲ ਭੱਜਦਾ ਲੱਗਿਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅਤੇ ਵਾਰ ਸ੍ਰੀ ਭਗਉਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰੋ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ ਦਸਮ ਪਾਤਸ਼ਾਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਕੇ ਪਾਵਨ ਪਵਿੱਤਰ ਆਤਮਿਕ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨਾਂ ਦੇ ਧਿਆਨ ਧਰ ਕੇ ਬੋਲਣਾ ਜੀ ਸਤਿਨਾਮ ਵਾਹਿਗੁਰੂ। ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ ਸ਼ਹੀਦਾਂ ਸਿੰਘਾਂ ਦੇ ਧਿਆਨ ਧਰ ਬੋਲਣਾ ਜੀ ਸਤਿਨਾਮ ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਦੇ ਧਿਆਨ ਧਰ ਕੇ ਬੋਲਣਾ ਜੀ ਸਤਿਨਾਮ ਵਾਹਿਗੁਰੂ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਅਕਾਲ ਪੁਰਖ ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਪਾਤਸ਼ਾਹ ਜੀਓ।
ਸਾਰੇ ਰੁਕੋ ਸਭ। ਪਹਿਲਾਂ ਉਹਨਾਂ ਨੂੰ ਰੁਕ ਜਾਓ। ਚਲੋ, ਚਲੋ ਸਰ,
ਇੱਕ ਮਿੰਟ ਜੀ, ਇੱਕ ਮਿੰਟ।
ਹੈਲੋ। ਬਸ ਰੁਕ ਜਾਓ ਜੀ, ਹੁਣ ਸਾਰੇ ਚੁੱਪ ਕਰ ਜਾਓ।
ਅੱਜ ਪਿੰਡ ਝੱਜ ਵਿਖੇ ਸ਼ਹੀਦ ਬਲਜੀਤ ਸਿੰਘ ਦੀ ਸ਼ਹਾਦਤ ਜਿਹੜੀ ਹੋਈ ਹੈ, ਉਹ ਬੜੀ ਦੁਖਦਾਈ ਘਟਨਾ ਹੈ। ਸਾਡੇ ਇਲਾਕੇ ਦੇ ਲਈ ਗਮਗੀਨ ਮਾਹੌਲ ਹੈ। ਉੱਥੇ ਜਾਂਬਾਜ਼ੀ ਦੀ ਵੀ ਜਿਹੜੀ ਮਿਸਾਲ ਪੈਦਾ ਕੀਤੀ ਹੈ। ਕਿਵੇਂ ਇਸ ਜਵਾਨ ਨੇ ਦੋ ਪੈਰਾ ਫੋਰਸ ਦੇ ਵਿੱਚ ਜਦੋਂ ਇਹਦੀ ਹਾਰਡ ਡਿਊਟੀ ਦਾ ਜਿੰਨਾ ਕੁ ਸਾਨੂੰ ਜਾਣਕਾਰੀ ਮਿਲੀ ਹੈ, ਸਮਾਂ ਪੂਰਾ ਹੋ ਚੁੱਕਿਆ ਸੀਗਾ ਤੇ ਇਸ ਨੂੰ ਲਾਈਟ ਡਿਊਟੀ ਦੀ ਆਫਰ ਵੀ ਆਈ ਸੀਗੀ, ਪਰ ਇਸ ਜਵਾਨ ਨੇ ਕਿਹਾ ਕਿਸੇ ਹੋਰ ਮਾਂ ਦਾ ਪੁੱਤ ਵੀ ਇਸ ਡਿਊਟੀ ਤੇ ਆਣਾ ਹੈ। ਮਸ਼ੀਨ ਗਨ ਤੇ ਤੈਨਾਤ ਸੀਗਾ।
ਜਿਹੜੀ ਗੱਡੀ ਵੱਡੀ ਹੁੰਦੀ ਹੈ ਆਰਮੀ ਦੀ, ਇਹ ਰਜੌਰੀ ਸੈਕਟਰ ਦੇ ਵਿੱਚ ਜਿੰਨਾ ਪਤਾ ਲੱਗਿਆ ਇਹ ਘਟਨਾ ਹੁੰਦੀ ਹੈ, ਵਾਰਦਾਤ ਹੁੰਦੀ ਹੈ, ਆਹਮਣਾ ਸਾਹਮਣਾ ਹੁੰਦਾ ਹੈ ਤੇ ਉਸ ਹਾਦਸੇ ਵਿੱਚ ਗੱਡੀ 200 ਫੁੱਟ ਗਹਿਰੀ ਖਾਈ 'ਚ ਗਿਰ ਜਾਂਦੀ ਹੈ, ਜਿਹਦੇ ਵਿੱਚ ਬਲਜੀਤ ਸਿੰਘ ਕਿਉਂਕਿ ਉੱਪਰ ਸੀਗਾ, ਇਹ ਸ਼ਹਾਦਤ ਦਾ ਜਾਮ ਪੀ ਜਾਂਦਾ, ਚਾਰ ਹੋਰ ਜ਼ਿਆਦਾ ਸੀਰੀਅਸ ਇੰਜਰਡ ਹੁੰਦੇ ਆ। ਸੋ ਅੱਜ ਦੀ ਇਸ ਘੜੀ 'ਚ ਅਸੀਂ ਤਾਂ ਇਹੀ ਕਹਾਂਗੇ ਕਿ ਜਿੱਥੇ ਪਰਿਵਾਰ ਵਾਸਤੇ ਬੜੀ ਭਾਰੀ ਦੁੱਖ ਦੀ ਘੜੀ ਹੈ, ਕਿਉਂਕਿ 29 ਸਾਲ ਦਾ ਸਿਰਫ ਜੋ ਨੌਜਵਾਨ, ਸਾਲ ਵਿਆਹ ਨੂੰ ਹੋਇਆ ਸੀਗਾ, ਪਿਤਾ ਦਾ ਜਿਹੜਾ ਅਕਾਲ ਚਲਾਣਾ ਵੀ ਇਸ ਸਾਲ ਦੇ ਵਿੱਚ ਵਿੱਚ ਇਹ ਹੋ ਗਿਆ ਸੀਗਾ। ਸੋ ਔਖੀ ਘੜੀ ਹੈ, ਇਹਨਾਂ ਦਾ ਸਾਥ ਦੇਣ ਲਈ ਸਾਰਾ ਇਲਾਕਾ, ਸਾਰੇ ਲੋਕ ਖੜ੍ਹੇ ਆ। ਉੱਥੇ ਹੀ ਇੱਕ ਸਾਡੇ ਇਲਾਕੇ ਦੀ ਆਵਾਜ਼ ਹੈ, ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਭਾਰਤੀ ਫੌਜ ਦੇ ਵਿੱਚ ਜਵਾਨ ਹੈ। 8-10 ਸ਼ਹਾਦਤਾਂ ਅਸੀਂ ਆਪਣੇ ਅੱਖੀਂ ਦੇਖ ਲਈਆਂ ਆਹੀ ਕੁਝ ਸਾਲਾਂ 'ਚ। ਘੱਟੋ ਘੱਟ ਇਹਨਾਂ ਦੀ ਇੱਕ ਕਾਮਨ ਮਿਨੀਮਮ ਪਲੇਸ ਤੇ ਆਰਮੀ ਲੈਂਡ ਨੂਰਪੁਰ ਬੇਦੀ ਵੀ ਹੈ, ਆਰਮੀ ਲੈਂਡ ਭਲਾਣ ਵੀ ਹੈ, ਆਰਮੀ ਲੈਂਡ ਜਿਹੜੀ ਹੈ ਨੰਗਲ ਬਿਆਣੇ ਵੀ ਹੈ। ਇਹ ਆਰਮੀ ਲੈਂਡ ਦੇ ਵਿੱਚ ਇਹਨਾਂ ਦੀ ਇੱਕ ਜਿਹੜੀ ਪੱਕੀ ਯਾਦਗਾਰ ਬਣਾਈ ਜਾਵੇ, ਤਾਂ ਕਿ ਹਰ ਸਾਲ ਇਹਨਾਂ ਦੇ ਉੱਥੇ ਚਾਹੇ ਸ਼ਰਧਾ ਦੇ ਫੁੱਲ ਭੇਟ ਕਰਨੇ ਹੋਣ ਜਾਂ 15 ਅਗਸਤ, 26 ਜਨਵਰੀ ਨੂੰ ਕੋਈ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ ਕਰਨਾ ਹੋਵੇ, ਇੰਨਾ ਕੁ ਫਿਰ ਮਾਣ ਜਿੱਦਾਂ ਅੱਜ ਲੋਕਾਂ ਨੇ ਦਿੱਤਾ, ਫੁੱਲ ਵਰਸ਼ਾ ਕੀਤੀ ਹੈ, ਸਕੂਲੀ ਬੱਚਿਆਂ ਨੇ ਬਾਹਰ ਨਿਕਲ ਨਿਕਲ ਕੇ, ਇਲਾਕੇ ਦੇ ਲੋਕਾਂ ਨੇ ਵੱਡਾ ਮਾਰਚ ਕੱਢਿਆ, ਇਹੀ ਕੁਝ ਦੇ ਸਕਦੇ। ਇੰਨਾ ਹੀ ਕਹੂੰਗਾ, ਇਸ ਪਾਸੇ ਨੂੰ ਧਿਆਨ ਦੇਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ। ਜੈ ਹਿੰਦ।